ਲਓ ਵੀ ਦੋਸਤੋ, ਇੱਕ ਆਪਾਂ ਇਹੋ ਜਿਹੇ ਬੰਦੇ ਨੂੰ ਮਿਲਾਉਣ ਲੱਗਿਆ ਆ ਵੀਰੇ। ਬੰਦਾ ਦੇਖਣ ਨੂੰ ਆਮ ਜਿਹਾ ਲੱਗਦਾ, ਪਰ ਉਹਦੀ ਥਿੰਕਿੰਗ ਆ ਜਿਹੜੀ ਅੱਜ ਤੋਂ ਆਪਣੇ ਹਰ ਇੱਕ ਬੰਦੇ ਨੂੰ, ਹਰੇਕ ਬੰਦੇ ਨੂੰ ਪ੍ਰੋਬਲਮ ਆਉਣ ਆ ਰਹੀ ਹੈ 10 15 ਸਾਲ ਨੂੰ, ਅਜੇ 20 ਸਾਲ ਨੂੰ ਹੋ ਜੇ, ਉਦੋਂ ਆਪਣੀ ਮਜਬੂਰੀ ਬਣ ਜਾਣੀ ਆ। ਪਰ ਇਹ ਵੀਰ ਪਹਿਲਾਂ ਅਵੇਅਰ ਆ। ਗੁਰਪ੍ਰੀਤ, ਕੀ ਹਾਲ ਆ ਬਾਈ? ਠੀਕ ਆ।
ਠੀਕ ਹੈ ਜੀ, ਹਾਂਜੀ।
ਵੱਡੀ ਗੱਲ ਵੀ ਆਪਾਂ, ਮੇਰਾ ਮਕਸਦ ਇਹ ਸੀ ਜਿਹੜਾ ਤੂੰ ਕੰਮ ਕੀਤਾ ਆਪਾਂ ਲੋਕਾਂ ਨੂੰ ਦਿਖਾਉਣਾ ਹੈ।
ਹਾਂਜੀ।
ਤੇ ਜਿਹੜੀ ਚੀਜ਼ ਅੱਜ ਤੋਂ 15 20 ਸਾਲ ਨੂੰ ਪ੍ਰੋਬਲਮ ਆਉਣੀ ਹੈ, ਤੂੰ ਉਹਦੇ ਲਈ ਅਵੇਅਰ ਹੈ।
ਹਾਂਜੀ।
ਤੇ ਉਹਦੇ ਲਈ ਕੀ ਕੀਤਾ ਪਹਿਲਾਂ ਮੈਨੂੰ ਇਹ ਦਿਖਾਓ ਬਈ।
ਪਹਿਲਾਂ ਤਾਂ ਜੀ ਤੁਹਾਡਾ ਚੈਨਲ ਦਾ ਬਹੁਤ ਬਹੁਤ ਸੁਰਿੰਦਰ ਮਾਨ ਜੀ ਧੰਨਵਾਦ।
ਕੀ ਕੀਤਾ ਬਾਈ ਨੇ ਦੇਖੋ।
ਹਾਂਜੀ, ਇੱਥੇ ਜੀ ਆਪਾਂ ਜੀ ਆਪਣਾ ਇੱਕ ਟੈਂਕ ਬਣਾਇਆ ਜੀ।
ਟੈਂਕ ਬਣਾਇਆ।
ਹਾਂਜੀ।
ਓਕੇ।
ਇਹ 8 ਫੁੱਟ ਡੂੰਘੇ ਆ ਜੀ। ਤੇ ਇਹ ਦੋ ਆ ਜੀ, ਦੋ ਆ ਜੀ।
ਦੋ ਆ।
ਹਾਂਜੀ।
ਇਹਦੇ ਵਿੱਚ ਕੀ ਹੈ? ਪਾਣੀ?
8 ਫੁੱਟ, ਹਾਂਜੀ, ਪਾਣੀ ਹੈ ਜੀ। 8 ਫੁੱਟ ਇਹਦੇ ਆ ਜੀ, 8 ਫੁੱਟ ਹੀ ਉਹ ਆ ਜੀ, 16 ਫੁੱਟ ਜਗ੍ਹਾ ਹੋ ਗਈ ਇਹ।
ਹਾਂ, ਅੱਛਾ, 16 ਫੁੱਟ।
ਹਾਂਜੀ।
ਠੀਕ ਹੈ। ਇਹ ਪਾਣੀ ਕਾਹਤੋਂ ਰੱਖਿਆ ਤੂੰ ਬਾਈ?
ਇਹ ਜੀ ਪਾਣੀ ਸੇਵਿੰਗ ਕੀਤਾ ਜੀ ਵੀ ਧਰਤੀ ਦੇ ਵਿੱਚ ਜਿਵੇਂ ਆਪਾਂ ਪਾਣੀ ਉਵੇਂ ਫਾਲਤੂ ਹੀ ਹੋਈ ਜਾਂਦਾ, water ਬਾਕਸ ਦਾ ਪਾਣੀ ਆ ਗਿਆ ਜੀ, ਇਹਦੇ ਵਿੱਚ ਜਮ੍ਹਾਂ ਹੋ ਜਾਂਦਾ ਜੀ।
ਅੱਛਾ, ਓਕੇ। ਜਿਵੇਂ ਹੁਣ ਟੂਟੀ ਆਉਂਦੀ ਆ ਆਪਾਂ ਨੂੰ ਦੁੱਧ ਨਹਿਰ ਤੋਂ ਆਉਂਦਾ ਪਾਣੀ, ਹਾਂ, ਤੇ ਉਹ ਉਦਾਂ ਹੀ ਡੁੱਲੀ ਜਾਂਦਾ, ਤੂੰ ਸੇਵਿੰਗ ਕਰ ਲੈਣਾ।
ਹਾਂਜੀ ਹਾਂਜੀ ਹਾਂਜੀ, ਸ਼ੁੱਧ ਪਾਣੀ ਹੈ ਜੀ ਉਹ ਇਹਦੇ। ਹਾਂਜੀ ਹਾਂਜੀ ਹਾਂਜੀ, ਇਹ ਚ ਸੇਵਿੰਗ ਹੋ ਗਿਆ ਜੀ। ਉਸ ਤੋਂ ਬਾਅਦ ਜੇ ਆਪਾਂ ਇਹਨੂੰ ਵਰਤਣਾ ਜੀ, ਲਾਈਟ ਹੈ ਨਹੀਂ ਜਾਂ ਕਿਵੇਂ ਵਰਤਣਾ, ਟੈਂਕੀ ਚੜਾਉਣਾ ਜੀ, ਟਿੱਲੂ ਪੰਪ ਲੱਗਿਆ ਜੀ, ਉਹਦੇ ਨਾਲ ਉੱਪਰ ਵੀ ਚੜਾ ਸਕਦੇ ਹਾਂ।
ਹੂੰ ਹੂੰ ਹੂੰ।
ਨਹੀਂ ਇਹਦੇ ਚ ਨਲਕੇ ਨਾਲ ਵੀ ਵਰਤ ਸਕਦੇ ਹਾਂ ਜੀ। ਆਉਂ
ਇਹ ਨਲਕਾ ਕਿਉਂ ਲਾਇਆ ਤੂੰ?
ਨਲਕਾ ਜੀ, ਨਲਕੇ ਨਾਲ ਹੁਣ ਜੀ ਬਿਨਾਂ ਲਾਈਟ ਤੋਂ ਬਿਨਾਂ ਜਾਣੀ ਡੋਲੂ ਪਾਵਾਂਗੇ, ਕੋਈ ਜੂਠਾ ਭਾਂਡਾ ਪਊ ਜੀ, ਤੇ ਨਲਕੇ ਨਾਲ ਆਪਣਾ ਸ਼ੁੱਧ ਪਾਣੀ ਜੀ ਪੀਣ ਨੂੰ ਵਰਤ ਸਕਦੇ ਹਾਂ।
ਹੂੰ। ਦੂਜੀ ਗੱਲ ਇਹ ਵੀ ਹੈ ਬਾਈ, ਦੇਖੋ ਹੁਣ ਨਲਕੇ ਦਾ ਮੰਨ ਲਓ ਤੁਹਾਨੂੰ ਇੱਕ ਕੱਪ ਚਾਹੀਦਾ, ਓਨਾ ਹੀ ਆਉਣਾ।
ਹਾਂਜੀ ਹਾਂਜੀ
ਜੇ ਟੈਬ ਚੱਲਦੀ ਹੋਈ ਜਾਂ ਮੋਟਰ ਛੱਡ ਦਿੰਦੇ ਸੁੱਚ ਆਪਾਂ, ਉਹ ਬਾਈ ਜਿੰਨਾ ਟਾਈਮ ਚੱਲੀ ਜਾਂਦਾ ਉਹ ਡੁੱਲੀ ਜਾਣਾ ਪਾਸੇ।
ਹਾਂਜੀ ਹਾਂਜੀ
ਤੈਨੂੰ ਕੱਪ ਚਾਹੀਦਾ, ਉੱਥੇ 20 ਕੱਪ ਨਿਕਲਣੇ।
ਹਾਂਜੀ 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 ਹਾਂਜੀ, ਇਹ ਪਾਣੀ ਵੇਸਟਿੰਗ ਨਹੀਂ ਜਾ ਰਿਹਾ ਜੀ ਪਾਣੀ।
ਤੂੰ ਇਹ ਨਲਕਾ ਲਾਇਆ, ਵੇਸਟਿੰਗ ਨਹੀਂ ਜਾ ਰਿਹਾ। ਠੀਕ ਆ।
ਹਾਂਜੀ ਹਾਂਜੀ।
ਤੇ ਹੋਰ ਕੀ ਕੀ ਪ੍ਰੋਜੈਕਟ ਲਾਏ ਤੇ?
ਹੋਰ ਜੀ ਇਹਦੇ ਨਾਲ ਇੱਕ ਜੀ ਆਪਣਾ ਕੂਲਰ ਵਾਲੀ ਮੋਟਰ ਪਾਈ ਹੈ ਜੀ ਇਹਦੇ ਚ।
ਅੱਛਾ, ਕੂਲਰ ਜੁਗਾੜ ਲਾਇਆ ਵਾ, ਕੂਲਰ ਵਾਲੀ ਮੋਟਰ, ਮੋਟਰ ਤੇ ਵੀ ਚੱਲਦਾ।
ਹਾਂਜੀ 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 ਹਾਂਜੀ, ਜਦੋਂ ਮੋਟਰ ਦਾ ਆਪਾਂ ਬਟਨ ਦੱਬਾਂਗੇ ਉਦੋਂ ਨਾਲ ਇਹਦਾ ਪਾਣੀ ਆਊਗਾ ਜੀ।
ਹੂੰ, ਠੀਕ ਹੈ, ਠੀਕ ਹੈ। ਤੇ ਇਹਦੇ ਵਿੱਚ ਕਿਵੇਂ ਬਣਾਇਆ, ਕੋਈ ਮਤਲਬ ਕਿ ਪੱਕਾ ਹੀ ਹੈ ਕਿ ਕੱਚਾ ਕੁੱਚਾ ਵੀ ਰੱਖਿਆ ਤੂੰ?
ਇਹ ਜੀ ਸਾਈਡਾਂ ਤੋਂ ਤਾਂ ਪੱਕਾ ਹੀ ਹੈ ਜੀ, ਤੇ ਥੱਲੜਾ ਧਰਤੀ ਵਾਲਾ ਪਾਸਾ ਵਿੱਚੋਂ ਧਰਤੀ ਦੇ ਕੱਚਾ ਜੀ ਉਹ।
ਹੂੰ ਹੂੰ ਹੂੰ
ਹਾਂਜੀ, ਉਹਦੇ ਚ ਜਾਣੀ ਮਿੱਟੀ ਵਧੀਆ ਲਾਲ ਮਿੱਟੀ ਫੇਰਤੀ ਵੀ ਮਿੱਟੀ ਵਾਹਲੀ ਨਾ ਰਲੇ ਵਿੱਚ।
ਹੂੰ। ਵੀ ਕਹਿਣ ਦਾ ਮਤਲਬ ਵੀ ਜਿਹੜੇ ਤੱਤ ਆ ਮਿੱਟੀ 'ਚ ਉਹ ਵੀ ਆਪਾਂ ਨੂੰ ਮਿਲਣਗੇ।
ਹਾਂਜੀ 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 ਹਾਂਜੀ
ਇਹ ਨਹੀਂ ਹੈਗਾ ਜਿਵੇਂ ਆਪਾਂ ਟੈਂਕੀਆਂ ਦਾ ਤੋਂ ਜਲਬ ਜੁਲਬ ਜੀ ਲੱਗ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ 'ਚ ਪਾਣੀ ਬਹੁਤ ਵਧੀਆ ਠੰਡਾ ਪਾਣੀ ਰਹਿੰਦਾ ਜੀ।
ਹੂੰ ਹੂੰ।
ਤੇ
ਪਾਣੀ ਆਏ ਨਹੀਂ ਵੀ ਤੈਨੂੰ ਫਰਿੱਜ ਚਲਾਉਣ ਦੀ ਵੀ ਲੋੜ ਨਹੀਂ।
ਹਾਂਜੀ ਹਾਂਜੀ, ਤੇ ਉਹ ਆਸ ਗੁਆਂਢ ਵੀ ਜਦੋਂ ਕਿਤੇ ਪਾਣੀ ਨਹੀਂ ਹੁੰਦਾ ਜੀ, water ਕੂਲਰ ਭਰ ਕੇ ਲੈ ਜਾਂਦੇ, ਪੀਣ ਨੂੰ ਪਾਣੀ ਵਰਤਦੇ ਆ, ਆਪ ਵੀ ਅਸੀਂ ਪੀਣ ਨੂੰ ਇਹ ਤੋਂ ਪਾਣੀ ਵਰਤਦੇ ਹਾਂ ਜੀ।
ਠੀਕ ਹੈ। ਤੇ ਹੂੰ ਹੂੰ। ਕੁੱਲ ਮਿਲਾ ਕੇ ਬਾਈ ਜੇ 5 7 10 ਦਿਨ ਤੈਨੂੰ ਲਾਈਟ ਨਹੀਂ ਆਉਂਦੀ ਤਾਂ ਫੇਰ ਵੀ ਆਹ ਦੇਖੋ ਹੁਣ ਕੂਲਰ ਵਾਲੀ ਮੋਟਰ ਲਾਈ ਆ, ਮੋਟਰ ਲਾਈ ਆ, ਸੁੱਚ ਛੱਡੀ ਆ ਤਾਂ ਵੀ ਆਉਂਦਾ।
ਹਾਂਜੀ ਹਾਂਜੀ ਹਾਂਜੀ, ਕੂਲਰ ਵਾਲੀ ਮੋਟਰ ਆ ਜੀ। ਹਾਂਜੀ, ਵੀ ਥੋੜਾ ਪਾਣੀ ਲੈਣਾ ਆਪਾਂ ਵੀ ਨਹੀਂ ਘੇੜਨ ਵਾਲਾ ਬੰਦਾ ਕੋਈ ਬਜ਼ੁਰਗ ਆ, ਐਵੇਂ ਭਰ ਸਕਦਾ ਜੀ।
ਹਾਂ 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 ਹਾਂ। ਬਾਕੀ 5-7 ਦਿਨ ਮੰਨ ਕੇ ਚਲੋ 10 ਦਿਨ ਲਾਈਟ ਨਹੀਂ ਆਉਂਦੀ, ਤੁਹਾਨੂੰ ਪਾਣੀ ਦੀ ਦਿੱਕਤ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ, 1200 ਲੀਟਰ ਪਾਣੀ ਜਮ੍ਹਾਂ ਹੈ ਜੀ।
1200 ਲੀਟਰ ਪਾਣੀ ਜਮਾ।
ਹਾਂਜੀ ਹਾਂਜੀ, ਤੇ ਇਹ ਅੱਜ ਤੋਂ 5-10 ਸਾਲ ਬਾਅਦ ਜੀ ਇਹ ਸਿਸਟਮ ਹੋ ਜਾਣਾ ਜੀ, ਮੋਟਰਾਂ ਨੇ ਪਾਣੀ ਤਾਂ 100 ਫੁੱਟ ਟੈਂਕੀ ਉੱਚੀ ਹੁੰਦੀ ਹੈ ਜੀ।
ਓਕੇ ਓਕੇ
ਤੇ 150 ਫੁੱਟ ਤੋਂ ਥੱਲਿਓਂ ਚੱਕ ਰਹੇ, 250 ਫੁੱਟ ਨਹੀਂ ਚੜਾਉਣਾ ਜੀ।
ਦੋ ਚੀਜ਼ਾਂ ਜ਼ਰੂਰੀ ਹੋ ਜਾਣੀਆਂ, ਇੱਕ ਤਾਂ ਵੀ ਪਾਣੀ ਧਰਤੀ 'ਚ ਮੁੱਕ ਰਿਹਾ, ਸੇਵਿੰਗ ਜ਼ਰੂਰੀ ਹੈ ਵੀ ਆਪਾਂ ਜ਼ਿਆਦਾ ਵੇਸਟੇਜ ਹੁੰਦੀ ਹੈ।
ਹਾਂਜੀ ਹਾਂਜੀ
ਦੂਜੀ ਗੱਲ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਥੱਲੇ ਆਪਾਂ ਮੋਟਰ ਪਾਉਣੇ ਆ, ਪਹਿਲਾਂ ਇੱਥੋਂ ਤੱਕ
ਹਾਂਜੀ ਹਾਂਜੀ ਪਹਿਲਾਂ, ਹਾਂਜੀ, ਇਹਦੇ ਵਿੱਚ ਚੜਾਉਣਾ ਪਿਆ ਕਰੂਗਾ, ਫਿਰ ਉਸ ਤੋਂ ਬਾਅਦ ਇਹਦੇ ਨਾਲ ਆਪਾਂ ਟਿੱਲੂ ਪੰਪ ਰਾਹੀਂ ਚੜਾ ਸਕਦੇ ਹਾਂ ਜਾਂ
ਟੈਂਕੀਆਂ 'ਚ ਜਿਵੇਂ ਮੰਨ ਕੇ ਚਲੋ ਪਾਈਪਾਂ ਪੈਂਦੀਆਂ, ਮੋਟਰ ਚੜਾਉਣਾ ਨਹੀਂ ਕਰਨਾ ਮੋਟਰ ਨੇ, ਕਿਉਂਕਿ ਜ਼ੋਰ ਲੱਗੂ, ਪਾਈਪ ਪਾੜ ਦਿੰਦੀ ਆ, ਉਹਦੇ ਨਾਲ ਆਪਣੀ ਕੋਠੀ ਤੇ ਇੰਨਾ ਪੈਸਾ ਲੈ ਵੇਸਟ ਵੀ ਜਾਂਦਾ।
ਹਾਂਜੀ ਹਾਂਜੀ ਮੋਟਰ
ਜਦੋਂ ਪਾਈਪ ਵਗੈਰਾ ਵਿੱਚੋਂ ਪਾੜ ਜਾਂਦੀ ਆਪਾਂ ਦੇਖਦੇ ਆ। ਮੈਂ ਦੇਖਿਆ ਸੀ ਹਸਪੀਟਲ ਮੋਗੇ, ਤੇ ਉਹਦਾ ਪਾਈਪ ਕੋਈ ਪਾੜ ਗਈ, ਸਾਰੀ ਬਿਲਡਿੰਗ ਦੇ ਵਿੱਚ ਉਹ ਹੋ ਗਈ ਸੀਗੀ, ਰੇਂਜ ਹੀ ਆ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਵੀ ਤੋਂ ਪ੍ਰੋਬਲਮ ਨਹੀਂ ਹੁੰਦੀ ਕਿਉਂਕਿ ਇੱਥੋਂ ਚੱਕਣਾ ਸੌਖਾ ਪਾਣੀ।
ਹਾਂਜੀ, ਪਾਣੀ ਉਹ ਰੈਲਾ ਤੁਰਿਆ ਜਾਂਦਾ ਜੀ, ਪ੍ਰੈਸ਼ਰ ਨਹੀਂ ਪੈਂਦਾ, ਪਾੜਦੇ ਨਹੀਂ ਪੈਂਦਾ। ਹਾਂਜੀ।
ਤੇ ਬਾਈ ਇਨ future ਕੋਈ ਹੋਰ ਤੇਰਾ ਕੋਈ plan ਹੈਗਾ ਪਾਣੀ ਸੇਵਿੰਗ ਦਾ?
ਹਾਂਜੀ, ਪਾਣੀ ਇਹਦਾ ਜੀ ਸੇਵਿੰਗ ਦਾ ਇਉਂ ਆ ਵੀ ਮੀਂਹ ਦਾ ਪਾਣੀ ਆਪਾਂ ਜਮ੍ਹਾਂ ਕਰ ਸਕਦੇ ਹਾਂ। ਇਹ ਹਰ ਇੱਕ ਬੰਦੇ ਨੂੰ ਚਾਹੀਦਾ, ਖੇਤਾਂ ਵਾਲਿਆਂ ਨੂੰ ਵੀ ਚਾਹੀਦਾ ਵੀ ਖੇਤਾਂ ਦੇ ਵਿੱਚ ਆਪਣੇ ਵੱਡੇ ਵੱਡੇ ਟੈਂਕ ਬਣਾਉਣ।
ਹਾਂ, ਤਲਾਬ ਬਣੇ ਹੁੰਦੇ ਜਿਵੇਂ ਮਤਲਬ ਕਿ ਮੀਂਹ ਦਾ ਪਾਣੀ ਜਮ੍ਹਾਂ ਹੋ ਜਾਏ।
ਹਾਂਜੀ ਹਾਂਜੀ ਹਾਲੇ ਵੀ ਹੈਗਾ ਜੀ ਰਾਜਸਥਾਨ ਏਰੀਏ 'ਚ ਕਿਸੇ ਕਈ ਏਰੀਆ ਦੇ ਵਿੱਚ ਪਾਣੀ ਉਹ ਮੀਂਹ ਦਾ ਜਮ੍ਹਾਂ ਕਰਦੇ
ਉੱਥੇ ਜਮ੍ਹਾਂ ਕਰਦੇ ਜਿਨ੍ਹਾਂ ਨੂੰ ਪਤਾ ਪਾਣੀ ਦੀ ਵੈਲਿਊ।
ਹਾਂਜੀ ਹਾਂਜੀ
ਜਿੱਥੇ ਪਾਣੀ ਦੀ ਬਹੁਤ ਜ਼ਿਆਦਾ ਕਮੀ ਹੋ ਗਈ ਹੈ, ਬੁੰਦੇਲਖੰਡ ਇਲਾਕਾ ਉਧਰ, ਉਧਰ ਵੀ ਮੈਂ ਦੇਖਿਆ ਸੀਗਾ ਤੇ ਰਾਜਸਥਾਨ ਏਰੀਏ 'ਚ ਵੀ ਪਾਣੀ ਸੇਵਿੰਗ ਦਾ ਇੱਕੋ ਇੱਕ ਮੈਥਡ ਰਹਿ ਗਿਆ।
ਹਾਂਜੀ
ਤੁਸੀਂ ਖੇਤੀ ਕਰਦੇ ਆ ਤਾਂ ਤੁਸੀਂ ਤਲਾਬ ਬਣਾਉਣੇ ਪੈਣੇ ਬਾਈ ਤੁਹਾਨੂੰ।
ਹਾਂਜੀ ਹਾਂਜੀ
ਉਹਦੇ ਵਿੱਚ ਕੀ ਹੈ, ਤੁਸੀਂ ਆਪਦਾ ਬਿਜ਼ਨਸ ਵੀ ਕਰ ਸਕਦੇ ਹੋ, ਸਾਈਡ ਬਿਜ਼ਨਸ ਕੀ, ਤੁਸੀਂ ਉਹ 'ਚ ਮੱਛੀਆਂ ਛੱਡ ਸਕਦੇ ਹੋ।
ਹਾਂਜੀ ਹਾਂਜੀ
ਜਾਂ ਆਪਣੇ ਜਿਹੜੇ ਜਾਨਵਰ ਪਸ਼ੂ ਹੁੰਦੇ ਆ, ਜਿਵੇਂ ਕਿ ਛੱਪੜਾਂ 'ਚ ਜਾਂਦੇ ਸੀ, ਤੰਦਰੁਸਤ ਸੀਗੇ, ਤੇ ਉੱਥੇ ਨਹਾ ਵੀ ਸਕਦੇ ਆ।
ਹਾਂਜੀ ਹਾਂਜੀ
ਉਹੀ ਮਤਲਬ ਕਿ ਪਾਣੀ, ਮਤਲਬ ਕਿ ਜਾਨਵਰਾਂ ਜਿਹੜਾ ਗੋਹਾ ਹੁੰਦਾ ਇੱਕ, ਉਹ ਇੱਕ ਹਿਸਾਬ ਦੀ ਮੰਨ ਕੇ ਚਲੋ ਵੀ ਰੇਹ ਹੁੰਦਾ, ਉਹੀ ਖੇਤਾਂ ਨੂੰ ਲੱਗਿਆ ਕਰੂ।
ਹਾਂਜੀ ਹਾਂਜੀ
ਸੋ ਬਾਈ ਯਾਰ ਇਹ ਤਰ੍ਹਾਂ ਬਸ ਮੈਨੂੰ ਵਧੀਆ ਲੱਗਿਆ। ਤੇ ਆਹ ਨਲਕਾ ਕਿੱਥੋਂ ਲਿਆ?
ਇਹ ਨਲਕਾ ਯੂਪੀ ਚੋਂ ਹੀ।
ਅੱਛਾ ਇਹ।
ਹਾਂਜੀ, ਆਹ ਪੰਜਾਬ ਵਾਲਾ ਹੀ ਸੀ।
ਠੀਕ ਹੈ, ਠੀਕ ਹੈ।
ਹਾਂਜੀ, ਆਹ ਯੂਪੀ ਚੋਂ ਲਿਆਂਦਾ ਸੀ ਮੈਂ ਇੱਕ, ਇਹ ਵੀ ਇੱਕ ਮੇਰੇ ਉੱਥੇ ਗਿਆ ਸੀ ਕੰਮ ਕਰਨ
ਸੋ ਬਾਈ ਦੇਖੋ, ਬਾਈ ਦਾ ਦਿਮਾਗ ਦੇਖੋ, ਇਹਨੇ ਸੋਚਿਆ, ਮਾਈਂਡ ਤੋਂ ਕੰਮ ਲਿਆ, ਕਿਉਂਕਿ ਕੰਮ ਕਰਦਾ ਟੂਟੀਆਂ ਦਾ ਕਰਦੇ ਹੋ ਤੁਸੀਂ ਕੰਮ, ਵੀ ਇਹਨੂੰ ਬਾਈ ਨੂੰ ਨੌਲੇਜ ਆ ਗਈ ਪਾਣੀ ਦੀ ਕਿੰਨੀ ਵੈਲਿਊ ਆ, ਪਾਣੀ ਕਿੱਥੇ ਜਿਹੜਾ ਨੂੰ ਸੇਵਿੰਗ ਕਿਵੇਂ ਕਰਨਾ, ਤੇ ਸੇਵਿੰਗ ਦੇ ਨਾਲ ਨਾਲ ਸਹੀ ਪਾਣੀ ਵਰਤ ਰਿਹਾ।
ਹਾਂਜੀ ਹਾਂਜੀ
ਫਿਲਟਰ ਵਾਲਾ ਪਾਣੀ ਵੀ ਬਾਈ ਤੱਤ ਖਤਮ ਹੋ ਜਾਂਦੇ ਆ।
ਹਾਂਜੀ ਹਾਂਜੀ
ਠੀਕ ਆ, ਟੈਂਕੀਆਂ 'ਚ ਵੀ ਜਲਬ ਜੰਮ ਜਾਂਦੀ ਆ।
ਹਾਂਜੀ ਹਾਂਜੀ ਇਹਦੇ ਵਿੱਚ ਕੋਈ ਪਾਣੀ ਦੇ
ਇਹਦੇ 'ਚ ਮਿੱਟੀ ਦੇ ਤੱਤ ਤੁਹਾਨੂੰ ਸਹੀ, ਜਿਵੇਂ ਆਪਾਂ ਘੜਾ ਲੈਂਦੇ ਆ, ਘੜਾ ਕਹਿੰਦੇ
ਘੜੇ ਨੂੰ ਮੁੜਕਾ ਆ ਜਾਂਦਾ ਜਿਵੇਂ, ਇਹ ਸਾਈਡਾਂ ਤੋਂ ਹੁਣ ਰੋਮ ਉਹ ਖਿੱਚਦਾ, ਪਾਣੀ ਖਿੱਚਦੇ ਆ, ਸੈੱਲ ਆ ਕੇ ਮਿੱਟੀ ਦੇ ਤੱਤ ਖਿੱਚ ਲੈਂਦੇ।
ਦਿਖਾਈ ਚੱਲ ਵੀਰੇ, ਆ ਦੇਖ ਕੇ ਮਤਲਬ ਕਿ 1200 ਲੀਟਰ ਚ ਤੇਰਾ ਜਮਾ ਹੈ।
ਹਾਂਜੀ, 1200 ਲੀਟਰ
ਤੈਨੂੰ ਮੰਨ ਕੇ ਚੱਲ ਕੋਈ ਦਿੱਕਤ ਆਉਂਦੀ ਹੈ, ਕਈ ਵਾਰ ਇੱਕ ਨਾਰਮਲ ਬੰਦੇ ਹੁੰਦੇ, ਕਈ ਮੋਟਰ ਨਹੀਂ ਲਵਾ ਸਕਦੇ ਬਾਈ।
ਹਾਂਜੀ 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 ਇਹ ਕੰਮ ਕਰ ਸਕਦੇ, ਭਾਵੇਂ ਗਵਾਂਢੀ ਤੋਂ ਪਾਈਪ ਪਾ ਕੇ ਜਾਂ ਮੱਸੀ ਮੋਟਰ ਦਾ water ਬਾਕਸ ਦਾ ਪਾਣੀ ਜਮ੍ਹਾਂ ਕਰਕੇ ਨਲਕਾ ਲਾਉਣ।
ਲੱਖ ਰੁਪਇਆ ਲੱਗ ਜਾਂਦਾ ਤੁਹਾਨੂੰ ਹਫਤਾ ਲੋੜ ਨਹੀਂ 10 ਦਿਨ।
ਹਾਂਜੀ ਹਾਂਜੀ
ਵੀ ਹਰੇਕ ਬੰਦਾ ਮੰਨ ਕੇ ਚਲੋ ਵੀ ਇੱਕ ਜਗ੍ਹਾ ਮੋਟਰ ਲਾ ਲਈ 5-10 ਘਰਾਂ ਨੇ, ਜਿਹੜੇ ਨਾਰਮਲ ਬੰਦੇ ਆ, ਗਰੀਬ ਬੰਦੇ ਆ।
ਭਾਵੇਂ ਪੰਪ ਵੀ ਨਹੀਂ, ਪੰਪ ਜੋਗਾ ਵੀ ਨਹੀਂ, ਤਾਂ ਵੀ ਉਹਨੂੰ ਇੱਕ ਵਾਰੀ ਨਲਕਾ ਲਾਇਆ, ਸਾਰੀ ਜ਼ਿੰਦਗੀ ਲੋੜ ਹੀ ਨਹੀਂ, ਇਹਦਾ ਕੀ ਖਰਾਬ ਹੋਣਾ ਜੀ।
ਹਾਂ, ਇਹ ਨਾ ਖਰਾਬ ਹੋਣਾ,
ਇਹ ਤਾਂ ਬੁੱਕ ਹੀ ਪਊ ਜੀ 20-50 ਰੁਪਏ ਦੀ।
50 ਰੁਪਏ ਦੀ ਚੀਜ਼ ਪੈਣੀ ਆ। ਵੀ ਉਹਨਾਂ ਲਈ ਵੀ ਇਹ ਬੈਨੀਫੀਸ਼ੀਅਲ ਚੀਜ਼ ਆ ਜਿਹੜੇ ਨਾਰਮਲ ਗਰੀਬ ਬੰਦੇ ਆ, ਵੀ ਤੁਸੀਂ ਪਾਣੀ ਜਾਂ ਟੂਟੀ ਤਾਂ ਨਾਰਮਲੀ ਲੱਗੀ ਹੈ ਹਰੇਕ ਦੀ।
ਹਾਂਜੀ ਹਾਂਜੀ ਹਾਂਜੀ
ਜੇ ਟੂਟੀ ਨਹੀਂ ਵੀ, ਮੋਟਰ ਪਾਉਣ ਦੀ ਹਰੇਕ ਚ ਗੁੰਜਾਇਸ਼ ਨਹੀਂ ਹੁੰਦੀ।
ਹਾਂਜੀ, ਸਰਕਾਰੀ ਮੋਟਰ ਆ ਕੋਈ ਜਾਂ ਗਵਾਂਢੀ ਤੋਂ ਪੈਪ ਭਰ
ਹਾਂ ਹਾਂ ਇਹਦੇ ਡੈਗ ਬਣੇ ਹੋਣ ਦੋਨਾਂ ਚੀਜ਼ਾਂ, ਨਾਲੇ ਤਾਂ ਪਾਣੀ ਸ਼ੁੱਧ ਆ ਬਾਈ, ਨਾਲੇ ਕੋਈ ਤੁਹਾਨੂੰ ਫਰਿੱਜ ਦਾ ਪਾਣੀ ਪੀਣ ਦੀ ਲੋੜ ਨਹੀਂ, ਉਹ ਵੀ ਠੰਡਾ ਮਾੜਾ।
ਹਾਂਜੀ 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 ਹਾਂਜੀ
ਇਹ ਚ ਨਾਰਮਲ ਠੰਡਾ ਪਾਣੀ ਰਹਿੰਦਾ ਵਧੀਆ, ਪੀਣ ਯੋਗ ਪਾਣੀ ਰਹਿੰਦਾ, ਕਿਸੇ ਵੀ ਮੌਸਮ ਦੇ ਵਿੱਚ ਤੁਸੀਂ ਪੀ ਸਕਦੇ
ਜੀ। ਜੇ ਆਪਣਾ ਮੰਨ ਲਓ water ਬਾਕਸ ਦਾ ਸਿੱਧਾ ਪਾਣੀ ਆਪਾਂ ਚਲਾਉਣਾ ਜੀ, ਆਪਾਂ ਆਹ ਗੇਟ ਵਾਲ ਨੂੰ ਛੱਡੋ, ਸਿੱਧਾ ਚੱਲ ਰਿਹਾ ਜੀ।
ਠੀਕ ਹੈ।
ਜੇ ਮੰਨ ਲਓ ਇਹ ਪਾਣੀ ਜ਼ਿਆਦਾ ਦੇਣਾ, ਛੇਤੀ ਭਰਨੀ ਟੈਂਕੀ, ਆਪਾਂ ਇੰਚੀ ਦਾ ਪਾਈਪ ਲੱਗਿਆ ਜੀ।
ਠੀਕ ਹੈ।
ਜੇ ਆਪਾਂ ਯਾਨੀ ਨਾਰਮਲ ਹੌਲੀ ਹੌਲੀ ਚੱਲੀ ਜਾਵੇ ਜੀ, ਫਿਰ ਅੱਧੀ ਇੰਚੀ ਦਾ ਘੱਟ ਹਾਂਜੀ ਹਾਂਜੀ ਹਾਂਜੀ।
ਜੁਗਾੜ ਸਾਰੇ ਹੀ ਕਰੀ ਪਿਆ ਤੂੰ। ਠੀਕ ਆ। ਬਾਕੀ ਬਾਈ ਦੇ ਡਿੱਕ ਸਾਰੇ ਯਾਰ ਸਿਸਟਮ ਲਾਇਆ, ਨਲਕਾ ਵੀ ਆ, ਪਾਣੀ ਇਹਨੇ ਤੇ ਡਿੱਗੀ ਚੜਾਉਣਾ ਤਾਂ ਵੀ ਤੇਰਾ ਕੀਤਾ ਸਿਸਟਮ ਹਨਾ?
ਹਾਂਜੀ, ਉਹ ਟਿੱਲੂ ਪੰਪ ਲੱਗਿਆ।
ਟਿੱਲੂ ਪੰਪ ਲੱਗਿਆ, ਜੇ ਡਿੱਗੀ ਭਰਨੀ ਕਿਸੇ ਨੇ ਤਾਂ ਸਾਰਾ ਸਿਸਟਮ ਹੀ ਕੀਤਾ ਹੋਇਆ।
ਜੇ ਖਾਲੀ ਕਰਨੇ ਮੰਨ ਲਓ, ਇਹਦੇ ਵਿੱਚੋਂ ਪਾਣੀ ਸਾਰਾ ਟੈਂਕੀ 'ਚ ਚੜਾ ਦਈਦਾ ਜੀ।
ਟੈਂਕੀ ਚੜਾਈ ਜੋ ਕੋਈ ਖਾਲੀ ਕਰਨਾ ਜਾਂ ਕੁਛ।
ਹਾਂਜੀ ਹਾਂਜੀ।
ਤੇ ਵੀਰੇ ਜੇ ਬਾਈ ਚਾਂਸ ਜਿਵੇਂ ਹੁਣ ਤੂੰ ਕੰਮ ਕੀਤਾ, ਕੀ ਤੋਂ ਕਰਵਾਇਆ ਤੂੰ?
ਮੈਂ ਤਾਂ ਆਪ ਹੀ ਕੀਤਾ ਜੀ।
ਆਪ ਹੀ ਕੀਤਾ?
ਹਾਂਜੀ ਹਾਂਜੀ।
ਠੀਕ ਆ। ਜੇ ਬਾਈ ਹੁਣ ਮੰਨ ਕੇ ਚੱਲ ਤੇਰਾ ਖਰਚਾ ਕਿੰਨਾ ਕੁ ਆ ਗਿਆ ਚੀਜ਼ ਤੇ?
ਇਹਦੇ ਮੰਨ ਲਓ ਡੈਗ ਆ ਜੀ ਜਿਹੜੇ, ਉਹ ਆਪ ਹੀ ਡੈਗ ਤਿਆਰ ਕੀਤੇ ਇੱਥੇ ਮੈਂ ਜੀ। ਡੈਗ ਜਾਣੀ ਜੀ ਇਹ 14,000 ਰੁਪਏ ਚ ਡੈਗ ਤਿਆਰ ਹੋ ਗਏ ਸੀ।
ਹੂੰ ਹੂੰ
ਤੇ ਉਦੋਂ ਬਾਅਦ ਆਪਣਾ ਨਲਕੇ ਨੁਲਕੇ ਤੇ ਹੋਰ ਆ ਪ੍ਰੋਜੈਕਟ ਤੇ ਪਾਈਪਾਂ ਪੂਪਾਂ ਤੇ ਖਰਚਾ ਆ ਕੇ ਜੀ, ਕੁਛ ਲੇਬਰ ਪਾ ਕੇ ਜਾਣੀ 20,000 ਅੰਦਾਜ਼ਾ ਮੰਨ ਲਓ।
ਮੰਨ ਕੇ ਚੱਲੋ।
ਹਾਂਜੀ, ਤੇ 5-4000 ਹੋਰ ਉੱਤੇ ਆ ਹਾਂ, ਜਿਹੜਾ ਸੀਮੈਂਟ ਦਾ ਕੰਮ ਕੋਈ ਥੜਾ ਵਗੈਰਾ।
ਵੀ ਤੇਰੀ ਲੇਬਰ ਹੋ ਵੱਡੀ ਗੱਲ ਤਾਂ ਇਹ ਬਾਈ ਇਹਦੀ ਜ਼ਰੂਰਤ ਪੈਣੀ ਪੈਣੀ ਆਪਾਂ ਨੂੰ।
ਹਾਂਜੀ ਹਾਂਜੀ।
ਇਹ ਤਾਂ ਅਗਲੇ ਨੂੰ ਐਂ ਲੱਗਦਾ ਵੀ ਚੱਲ ਇਹਨੇ ਕਰ ਲਿਆ, ਤੂੰ future ਦਾ ਦੇਖਿਆ।
ਹਾਂਜੀ ਹਾਂਜੀ।
ਸਾਰਿਆਂ ਨੂੰ ਪਤਾ, ਇਹ ਤਾਂ ਦੱਸਣ ਦੀ ਲੋੜ ਨਹੀਂ ਵੀ ਪਾਣੀ ਕਿੱਥੇ ਜਾ ਰਿਹਾ ਤੇ ਪਾਣੀ ਸੇਵਿੰਗ ਤਾਂ ਹੀ ਹੋਣੀ।
ਹਾਂਜੀ।
ਇਹ ਚੀਜ਼ ਨਾਲ ਬਹੁਤ ਪਾਣੀ ਸੇਵ ਹੁੰਦਾ, ਐਕਸਟਰਾ ਡੋਲਦਾ ਹੀ ਨਹੀਂ।
ਹਾਂਜੀ।
ਜਮੇ ਨਹੀਂ ਡੋਲਦਾ। ਜਿਵੇਂ ਹੁਣ ਤੂੰ ਘਰੇ ਗਾਂਹ ਪ੍ਰੋਜੈਕਟ ਕਰ ਰਿਹਾ ਵੀ ਇੱਥੇ ਥੋੜਾ ਛੋਟਾ ਜਿਹਾ ਤਲਾਬ ਬਣਾਉਣ ਲਈ ਪਸ਼ੂਆਂ ਵਾਸਤੇ, ਨਹਾਉਣ ਨੂੰ ਮੀਂਹ ਮੂੰਹ ਦਾ ਪਾਣੀ ਜਮ੍ਹਾਂ ਕਰ ਲੇਗਾ ਹਨਾ, ਜਿਵੇਂ ਸਾਰੇ ਵਿਹੜੇ ਦਾ ਪਾਣੀ ਉੱਥੇ ਹੁੰਦਾ ਹੋ ਜੂ ਹਨਾ, ਪੱਕਾ ਤੇਰਾ ਵਿਹੜਾ।
ਹਾਂਜੀ ਹਾਂਜੀ।
ਸੋ ਬਾਈ ਯਾਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਬਾਈ ਅਵੇਅਰ ਆ ਪਹਿਲਾਂ ਹੀ, ਤੁਹਾਨੂੰ ਵੀ ਅਵੇਅਰ ਹੋਣਾ ਪੈਣਾ, ਕਿਉਂਕਿ ਜੇ ਆਪਾਂ ਅਵੇਅਰ ਨਹੀਂ ਹੋਏ, ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਮੁਸੀਬਤ ਆਉਣੀ, ਉਹਦਾ ਸੋਲੂਸ਼ਨ ਤਾਂ ਪਹਿਲਾਂ ਜ਼ਰੂਰੀ ਹੈ।
ਹਾਂਜੀ ਹਾਂਜੀ।
ਹੁਣ ਬਾਈ ਨੇ ਸੋਲੂਸ਼ਨ ਕੀਤਾ ਤੇ ਤੁਸੀਂ ਵੀ ਇਸੇ ਤਰ੍ਹਾਂ ਬਾਈ ਕੋਸ਼ਿਸ਼ ਕਰੋ ਆਪਦੇ ਕਰਨ ਦੀ। ਜੇ ਕਿਸੇ ਨੇ ਬਣਾਉਣ ਦਾ ਕੋਈ ਚਾਹਵਾਨ ਵੀ ਹੈਗਾ, ਬਾਈ ਬਣਾ ਵੀ ਦੂ। ਨੰਬਰ ਬੋਲ ਦੇ ਬਾਈ।
ਹਾਂਜੀ, 98724 86804।
98724 86 804।
804।
ਬਾਈ ਨਾਲ ਕੰਟੈਕਟ ਵੀ ਕਰ ਲਿਓ ਤੇ ਬਾਕੀ ਬਾਈ ਦੀ ਜੇ ਸੋਚ ਵਧੀਆ ਲੱਗੀ ਤਾਂ ਸ਼ੇਅਰ ਕਰੋ, ਕਿਉਂਕਿ ਹਰੇਕ ਬੰਦੇ ਦੀ ਇਹੋ ਜਿਹੀ ਸੋਚ ਚਾਹੀਦੀ ਹੈ, ਪਾਣੀ ਸੇਵਿੰਗ ਜ਼ਰੂਰੀ ਹੈ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ।
ਪਾਣੀ।